ਅਮਰੀਕਾ ਤੇ ਯੂਕੇ ਤੋਂ ਆਈ ਖਬਰ ਨਾਲ ਪੰਜਾਬੀ ਸਹਿਮ ਦੇ ਵਿੱਚ ਨੇ। ਯੂਕੇ ਦੇ ਵਾਲਸਲ ਦੇ ਸ਼ਾਂਤ ਅਤੇ ਹਰੇ ਭਰੇ ਪਾਰਕ ਹਾਲ ਇਲਾਕੇ ਦੇ ਵਸਨੀਕ ਪਿਛਲੇ ਹਫ਼ਤੇ ਭਾਰਤੀ ਮੂਲ ਦੀ ਮੁਟਿਆਰ ਤੇ ਨਸਲੀ ਹਮਲੇ ਦੌਰਾਨ ਜਬਰ ਜਨਾਹ ਦੀ ਘਟਨਾ ਕਾਰਨ ਸਦਮੇ ਵਿੱਚ ਨੇ। ਲਗਭਗ 20 ਸਾਲ ਦੀ ਮੁਟਿਆਰ ਨਾਲ ਜਬਰ ਜਨਾਹ ਦੇ ਦੋਸ਼ ਹੇਠ ਗ੍ਰਿਫਤਾਰ 32 ਸਾਲਾ ਸ਼ਖਸ ਇਸ ਸਮੇਂ ਪੁਲਿਸ ਹਿਰਾਸਤ ਵਿੱਚ ਅਤੇ ਵੈਸਟ ਮਿਡਲੈਂਡਸ ਪੁਲਿਸ ਉਸ ਕੋਲੋਂ ਪੁੱਛਗਿੱਛ ਕਰ ਰਹੀ ਹੈ। ਬਰਤਾਨੀਆ ਦੇ ਗ੍ਰਹਿ ਮੰਤਰੀ ਸ਼ਬਾਨਾ ਮਹਿਮੂਦ ਨੇ ਕਿਹਾ ਕਿ ਵਾਲਸਲ ਵਿੱਚ ਵਾਪਰੀ ਨਸਲ ਦੇ ਆਧਾਰ ਤੇ ਜਬਰ ਜਨਾਹ ਦੀ ਘਟਨਾ ਭਿਆਨਕ ਅਪਰਾਧ ਹੈ। ਮੇਰੀ ਹਮਦਰਦੀ ਪੀੜਤ ਅਤੇ ਉਸ ਦੇ ਪਰਿਵਾਰ ਨਾਲ ਹੈ। ਮੈਨੂੰ ਪਤਾ ਹੈ ਕਿ ਸਥਾਨਕ ਸਿੱਖ ਭਾਈਚਾਰੇ ਨੂੰ ਕਿੰਨਾ ਡਰ ਮਹਿਸੂਸ ਹੋ ਰਿਹਾ ਹੋਵੇਗਾ। ਮੈਂ ਪੁਲਿਸ ਅਤੇ ਸਥਾਨਕ ਆਗੂਆਂ ਤੋਂ ਇਹ ਭਰੋਸਾ ਲਿਆ ਕਿ ਉਹ ਇਸ ਅਪਰਾਧ ਤੋਂ ਪ੍ਰਭਾਵਿਤ ਹਰ ਕਿਸੇ ਦੀ ਮਦਦ ਲਈ ਸੰਭਵ ਯਤਨ ਕਰਨਗੇ। ਮੈਂ ਇਸ ਘਟਨਾ ਬਾਰੇ ਜਾਣਕਾਰੀ ਰੱਖਣ ਵਾਲਿਆਂ ਨੂੰ ਅਪੀਲ ਕਰਦਾ ਹਾਂ ਕਿ ਉਹ ਅੱਗੇ ਆਉਣ ਅਤੇ ਜਿੰਨੀ ਛੇਤੀ ਹੋ ਸਕੇ ਵੈਸਟ ਮਿਡਲੈਂਡਸ ਪੁਲਿਸ ਨਾਲ ਸੰਪਰਕ ਕਰਨ। ਵਾਲਸਾਲ ਦੇ ਸਥਾਨਕ ਕੌਂਸਲਰਾਂ ਨੇ ਪੁਲਿਸ ਨਾਲ ਮੀਟਿੰਗ ਕੀਤੀ, ਜਿਸ ਵਿੱਚ ਜਾਂਚ ਦੀ ਪ੍ਰਗਤੀ ਬਾਰੇ ਜਾਣਕਾਰੀ ਦਿੱਤੀ ਗਈ। ਕੌਂਸਲਰ ਰਾਮ ਕੇ ਮਹਿਮੀ ਨੇ ਕਿਹਾ ਕਿ ਮੈਂ ਸਦਮੇ ਵਿੱਚ ਹਾਂ ਤੇ ਨਿਰਾਸ਼ ਹਾਂ, ਕਿਉਂਕਿ ਜੋ ਕੁਝ ਇਸ ਮੁਟਿਆਰ ਨਾਲ ਹੋਇਆ ਉਹ ਸਹਿਣ ਨਹੀਂ ਕੀਤਾ ਜਾ ਸਕਦਾ। ਉਹਨਾਂ ਕਿਹਾ ਕਿ ਸਥਾਨਕ ਭਾਈਚਾਰਾ ਚਿੰਤਤ ਹੈ, ਕਿਉਂਕਿ ਪੱਛਮੀ ਮਿਡਲੈਂਡਸ ਵਿੱਚ ਇਹ ਦੂਜਾ ਨਸਲੀ ਹਮਲਾ। ਭਾਰਤੀ ਮੂਲ ਦੇ ਕੌਂਸਲਰ ਰਾਮ ਕੇ ਮਹਿਮੀ ਡਾਰਲਾਸਟਨ ਵਿੱਚ ਸਥਾਨਕ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਮੋਢੀ ਟਰੱਸਟੀ ਨੇ। ਲੇਬਰ ਪਾਰਟੀ ਦੀ ਬਰਤਾਨਵੀ ਸਿੱਖ ਸੰਸਦ ਮੈਂਬਰ ਪ੍ਰੀਤ ਕੌਰ ਗਿੱਲ ਅਤੇ ਤਨਮਨਜੀਤ ਸਿੰਘ ਢੇਸੀ ਨੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ। ਪ੍ਰੀਤ ਕੌਰ ਗਿੱਲ ਨੇ ਕਿਹਾ ਕਿ ਸਾਡੇ ਖਿੱਤੇ ਵਿੱਚ ਔਰਤਾਂ ਖਿਲਾਫ ਵਾਰ-ਵਾਰ ਹਿੰਸਾ ਹੋਣਾ ਬਹੁਤ ਹੀ ਚਿੰਤਾਜਨਕ ਹੈ। ਉਧਰ ਦੂਜੇ ਪਾਸੇ ਕਰੀਬ 2.5 ਸਾਲ ਪਹਿਲਾਂ ਅਮਰੀਕਾ ਗਏ ਖਨੌਰੀ ਨੇੜਲੇ ਪਿੰਡ ਮੰਡਵੀ ਦਾ ਰਹਿਣ ਵਾਲਾ ਨੌਜਵਾਨ ਕਰਨਦੀਪ ਸਿੰਘ 8 ਅਕਤੂਬਰ ਤੋਂ ਲਾਪਤਾ ਸੀ, ਜਿਸ ਦੀ ਲਾਸ਼ 20 ਦਿਨਾਂ ਬਾਅਦ ਅਮਰੀਕਾ ਵਿਖੇ ਇੱਕ ਨਹਿਰ ਵਿੱਚੋਂ ਮਿਲੀ। ਇਸ ਬਾਰੇ ਜਾਣਕਾਰੀ ਦਿੰਦਿਆਂ ਪਿੰਡ ਮੰਡਵੀ ਦੇ ਰਹਿਣ ਵਾਲੇ ਪਰਿਵਾਰਕ ਨੇ ਦੱਸਿਆ ਕਿ ਉਸਨੇ ਆਪਣੇ ਪੁੱਤਰ ਕਰਨਦੀਪ ਸਿੰਘ ਨੂੰ 2.5 ਕਿੱਲੇ ਜ਼ਮੀਨ ਵੇਚ ਕੇ ਕਰੀਬ 2.5 ਸਾਲ ਪਹਿਲਾਂ ਅਮਰੀਕਾ ਵਿਖੇ ਭੇਜਿਆ ਸੀ, ਜਿੱਥੇ ਉਹ ਔਰਗਨ ਸੂਬੇ ਦੇ ਮਿਲ ਸ਼ਹਿਰ ਵਿਖੇ ਰਹਿ ਕੇ ਇੱਕ ਸਟੋਰ ਵਿੱਚ ਕੰਮ ਕਰ ਰਿਹਾ ਸੀ। 8 ਅਕਤੂਬਰ ਦੀ ਸਵੇਰ ਨੂੰ ਕਰਨਦੀਪ ਸਿੰਘ ਨੇ ਸਾਨੂੰ ਫੋਨ ਕੀਤਾ ਤੇ 9 ਤਾਰੀਖ ਨੂੰ ਅਸੀਂ ਉਸ ਨੂੰ ਫੋਨ ਕਰਦੇ ਰਹੇ, ਪਰ ਉਸ ਦਾ ਫੋਨ ਬੰਦ ਸੀ। ਜਦ ਉਸ ਦੇ ਪੰਜਾਬੀ ਸਟੋਰ ਮਾਲਕ ਨਾਲ ਸੰਪਰਕ ਕੀਤਾ ਤਾਂ ਉਸਨੇ ਦੱਸਿਆ ਕਿ ਕਰਨਦੀਪ ਲਾਪਤਾ ਹੈ। ਹੁਣ ਸਾਨੂੰ 20 ਦਿਨਾਂ ਬਾਅਦ ਇਹ ਪਤਾ ਲੱਗਿਆ ਕਿ ਉਸ ਦੀ ਲਾਸ਼ ਅਮਰੀਕਾ ਦੀ ਇੱਕ ਨਹਿਰ ਵਿੱਚੋਂ ਮਿਲੀ ਹੈ। ਮ੍ਰਿਤਕ ਦੇ ਪਿਤਾ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਸ ਦੇ ਪੁੱਤਰ ਦੀ ਲਾਸ਼ ਨੂੰ ਭਾਰਤ ਲਿਆਉਣ 'ਚ ਮਦਦ ਕੀਤੀ ਜਾਵੇ।